ਚੰਗੀਆਂ ਆਦਤਾਂ ਤੁਹਾਡਾ ਜੀਵਨ ਬਦਲ ਸਕਦੀਆਂ ਨੇ। ਇਸ ਬਾਰੇ ਅੱਜ ਆਪਾਂ ਇੱਕ ਛੋਟੀ ਜਿਹੀ ਕਹਾਣੀ ਤੋਂ ਸਮਝਾਂਗੇ। ਇਹ ਇੱਕ ਰੀਅਲ ਸਟੋਰੀ ਹੈ। ਗੱਲ ਹੈ 1965 ਦੀ। ਉਸ ਸਮੇਂ ਹੰਗਰੀ ਵਿੱਚ ਰਹਿਣ ਵਾਲੇ ਲੈਜ਼ਲੋ ਪੋਲਗਰ ਨਾਮਕ ਇੱਕ ਬੰਦੇ ਨੇ ਕਲਾਰਾ ਨਾਮਕ ਇੱਕ ਔਰਤ ਨੂੰ ਕਾਫੀ ਅਜੀਬ ਜਿਹੇ ਪੱਤਰ ਲਿਖੇ। ਲੈਜ਼ਲੋ ਸਖਤ ਮਿਹਨਤ ਵਿੱਚ ਯਕੀਨ ਰੱਖਦਾ ਸੀ। ਦਰਅਸਲ ਉਹ ਸਿਰਫ ਮਿਹਨਤ ਵਿੱਚ ਹੀ ਯਕੀਨ ਰੱਖਦਾ ਹੁੰਦਾ ਸੀ। ਉਹ ਜਮਾਂਦਰੂ ਸਕਿੱਲਸ ਜਾਂ ਫਿਰ ਹੋਰ ਯੋਗਤਾ ਵਿੱਚ ਨਹੀਂ ਸੀ ਮੰਨਦਾ ਹੁੰਦਾ। ਉਸ ਦਾ ਦਾਅਵਾ ਸੀ ਕਿ ਅਭਿਆਸ ਅਤੇ ਚੰਗੀਆਂ ਆਦਤਾਂ ਦੀ ਮਦਦ ਨਾਲ ਕੋਈ ਵੀ ਬੱਚਾ ਕਿਸੇ ਵੀ ਖੇਤਰ ਵਿੱਚ ਜੀਨੀਅਸ ਬਣ ਸਕਦਾ। ਉਹਦਾ ਮੰਤਰ ਸੀ, ਜੀਨੀਅਸ ਪੈਦਾ ਨਹੀਂ ਹੁੰਦੇ, ਐਜੂਕੇਸ਼ਨ ਅਤੇ ਸਿਖਲਾਈ ਜੀਨੀਅਸ ਪੈਦਾ ਕਰਦੀ ਹੈ। ਲੈਜ਼ਲੋ ਇਸ ਮੰਤਰ ਵਿੱਚ ਇੰਨਾ ਜ਼ਿਆਦਾ ਭਰੋਸਾ ਕਰਦੇ ਸਨ ਕਿ ਉਹ ਆਪਣੇ ਖੁਦ ਦੇ ਬੱਚਿਆਂ ਉੱਤੇ ਇਸ ਦਾ ਪ੍ਰਯੋਗ ਕਰਨਾ ਚਾਹੁੰਦੇ ਸੀ ਤੇ ਉਹ ਕਲਾਰਾ ਨੂੰ ਇਸ ਲਈ ਪੱਤਰ ਲਿਖ ਰਹੇ ਸਨ ਕਿਉਂਕਿ ਉਹਨਾਂ ਨੂੰ ਇਹੋ ਜਿਹੀ ਘਰਵਾਲੀ ਚਾਹੀਦੀ ਸੀ ਜੋ ਉਹਨਾਂ ਨਾਲ ਇਸ ਪ੍ਰਯੋਗ ਵਿੱਚ ਸ਼ਾਮਲ ਹੋਵੇ। ਕਲਾਰਾ ਇੱਕ ਅਧਿਆਪਕਾ ਸੀ। ਹਾਲਾਂਕਿ ਉਸ ਦੇ ਵਿਚਾਰ ਲੈਜ਼ਲੋ ਜਿੰਨੇ ਦ੍ਰਿੜਤਾ ਨਹੀਂ ਸੀ, ਪਰ ਉਹਦਾ ਵੀ ਯਕੀਨ ਸੀ ਕਿ ਇੱਕ ਚੰਗੀ ਸਿਖਲਾਈ ਦੇ ਨਾਲ ਕੋਈ ਵੀ ਆਪਣੀ ਮੁਹਾਰਤ ਨੂੰ ਵਧਾ ਸਕਦਾ ਆ। ਲੈਜ਼ਲੋ ਨੇ ਫੈਸਲਾ ਕੀਤਾ ਕਿ ਇਸ ਪ੍ਰਯੋਗ ਲਈ ਸ਼ਤਰੰਜ ਦਾ ਖੇਤਰ ਠੀਕ ਰਹੇਗਾ। ਉਸ ਨੇ ਆਪਣੇ ਬੱਚਿਆਂ ਨੂੰ ਸ਼ਤਰੰਜ ਵਿੱਚ ਜੀਨੀਅਸ ਬਣਾਉਣ ਦੀ ਯੋਜਨਾ ਬਣਾਈ। ਯੋਜਨਾ ਦੇ ਮੁਤਾਬਕ ਬੱਚਿਆਂ ਨੂੰ ਸਕੂਲ ਭੇਜਣ ਦੀ ਥਾਂ ਘਰ ਵਿੱਚ ਹੀ ਪੜ੍ਹਾਇਆ ਜਾਣਾ ਸੀ, ਜੋ ਉਹਨਾਂ ਵੇਲਿਆਂ ਵਿੱਚ ਹੰਗਰੀ ਵਿੱਚ ਬਹੁਤ ਘੱਟ ਹੁੰਦਾ ਸੀ। ਪੂਰਾ ਘਰ ਸ਼ਤਰੰਜ ਦੀਆਂ ਕਿਤਾਬਾਂ ਅਤੇ ਮਸ਼ਹੂਰ ਖਿਡਾਰੀਆਂ ਦੀਆਂ ਤਸਵੀਰਾਂ ਨਾਲ ਭਰਿਆ ਹੋਏਗਾ। ਬੱਚੇ ਲਗਾਤਾਰ ਇੱਕ ਦੂਜੇ ਨਾਲ ਸ਼ਤਰੰਜ ਖੇਡਣਗੇ ਅਤੇ ਸਰਵੋਤਮ ਟੂਰਨਾਮੈਂਟ ਵਿੱਚ ਹਿੱਸਾ ਲੈਣਗੇ। ਪਰਿਵਾਰ ਬੱਚਿਆਂ ਦੇ ਹਰ ਵਿਰੋਧੀ ਖਿਡਾਰੀ ਦੇ ਟੂਰਨਾਮੈਂਟ ਇਤਿਹਾਸ ਦੀ ਪੂਰੀ ਜਾਣਕਾਰੀ ਰੱਖੇਗਾ। ਬੱਚਿਆਂ ਦਾ ਜੀਵਨ ਸ਼ਤਰੰਜ ਨੂੰ ਹੀ ਸਮਰਪਿਤ ਹੋਏਗਾ। ਸੋ ਇਸ ਤਰ੍ਹਾਂ ਲੈਜ਼ਲੋ ਦਾ ਇਹ ਇੱਕ ਪਲਾਨ ਸੀ। ਪ੍ਰੇਮ ਚੱਕਰ ਤੋਂ ਬਾਅਦ ਲੈਜ਼ਲੋ ਅਤੇ ਕਲਾਰਾ ਨੇ ਵਿਆਹ ਕਰਵਾ ਲਿਆ ਅਤੇ ਕੁਝ ਹੀ ਸਾਲਾਂ ਵਿੱਚ ਪੋਲਗਰ ਜੋੜੇ ਕੋਲ ਤਿੰਨ ਕੁੜੀਆਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਮ ਸੀ ਸੂਜ਼ਨ, ਸੋਫੀਆ ਅਤੇ ਯੂਡਿਥ। ਸੂਜ਼ਨ ਸਭ ਤੋਂ ਵੱਡੀ ਸੀ। ਉਹ 4 ਸਾਲ ਦੀ ਉਮਰ ਵਿੱਚ ਹੀ ਸ਼ਤਰੰਜ ਖੇਡਣ ਲੱਗੀ। 6 ਮਹੀਨਿਆਂ ਦੇ ਅੰਦਰ ਹੀ ਉਹ ਸ਼ਤਰੰਜ ਵਿੱਚ ਵੱਡੇ ਵੱਡੇ ਲੋਕਾਂ ਨੂੰ ਹਰਾਉਣ ਲੱਗੀ। ਇਸ ਤੋਂ ਬਾਅਦ ਸੋਫੀਆ ਤਿੰਨਾਂ ਭੈਣਾਂ ਵਿੱਚੋਂ ਵਿਚਕਾਰਲੀ ਸੀ। ਉਸ ਦਾ ਪ੍ਰਦਰਸ਼ਨ ਸੂਜ਼ਨ ਤੋਂ ਵੀ ਵਧੀਆ ਰਿਹਾ। 14 ਸਾਲ ਦੀ ਉਮਰ ਵਿੱਚ ਹੀ ਉਹ ਵਿਸ਼ਵ ਚੈਂਪੀਅਨ ਬਣ ਗਈ। ਇਸ ਤੋਂ ਕੁਝ ਹੀ ਸਾਲਾਂ ਬਾਅਦ ਉਹ ਗ੍ਰੈਂਡ ਮਾਸਟਰ ਵੀ ਬਣ ਗਈ। ਇਸ ਤੋਂ ਅੱਗੇ ਸਭ ਤੋਂ ਛੋਟੀ ਧੀ ਜੂਡਿਥ ਸਭ ਤੋਂ ਮਾਹਰ ਸੀ। 5 ਸਾਲ ਦੀ ਉਮਰ ਵਿੱਚ ਉਹ ਆਪਣੇ ਪਿਤਾ ਨੂੰ ਹਰਾਉਣ ਲੱਗੀ। 12 ਸਾਲ ਦੀ ਉਮਰ ਵਿੱਚ ਉਹ ਸੰਸਾਰ ਦੇ ਸਿਖਰਲੇ 100 ਸ਼ਤਰੰਜ ਖਿਡਾਰੀਆਂ ਦੀ ਸੂਚੀ ਸ਼ਾਮਲ ਹੋ ਗਈ। 15 ਸਾਲ ਅਤੇ 4 ਮਹੀਨਿਆਂ ਦੀ ਉਮਰ ਵਿੱਚ ਉਹ ਸਭ ਤੋਂ ਛੋਟੀ ਉਮਰ ਦੀ ਗ੍ਰੈਂਡ ਮਾਸਟਰ ਬਣ ਗਈ। ਇਸ ਤੋਂ ਪਹਿਲਾਂ ਇਹ ਰਿਕਾਰਡ ਬੌਬੀ ਫਿਸ਼ਰ ਦੇ ਨਾਮ ਤੇ ਸੀ, ਪਰ ਹੁਣ ਇਸ ਰਿਕਾਰਡ ਦੇ ਉੱਤੇ ਯੂਡਿਥ ਦਾ ਨਾਮ ਸੀ।
27 ਸਾਲਾਂ ਤੱਕ ਉਹ ਸੰਸਾਰ ਦੀ ਨੰਬਰ 1 ਮਹਿਲਾ ਸ਼ਤਰੰਜ ਖਿਡਾਰੀ ਰਹੀ। ਸੋ ਪੋਲਗਰ ਭੈਣਾਂ ਦਾ ਬਚਪਨ ਕਾਫੀ ਅਸਧਾਰਨ ਸੀ, ਪਰ ਉਹਨਾਂ ਨੂੰ ਅਜਿਹਾ ਨਹੀਂ ਸੀ ਲੱਗਦਾ। ਉਹਨਾਂ ਮੁਤਾਬਕ ਉਹਨਾਂ ਦਾ ਜੀਵਨ ਕਾਫੀ ਆਕਰਸ਼ਿਤ ਸੀ ਅਤੇ ਆਨੰਦ ਭਰਪੂਰ ਵੀ ਸੀਗਾ। ਇੰਟਰਵਿਊ ਵਿੱਚ ਪੋਲਗਰ ਭੈਣਾਂ ਨੇ ਦੱਸਿਆ ਸੀ ਕਿ ਉਹਨਾਂ ਦਾ ਬਚਪਨ ਕਸ਼ਟ ਭਰਿਆ ਨਹੀਂ, ਸਗੋਂ ਮਜ਼ੇਦਾਰ ਸੀ। ਉਹ ਸ਼ਤਰੰਜ ਖੇਡਣਾ ਬਹੁਤ ਪਸੰਦ ਕਰਦੀਆਂ ਸੀ। ਉਹਨਾਂ ਨੂੰ ਸ਼ਤਰੰਜ ਤੋਂ ਕਦੇ ਵੀ ਥਕਾਵਟ ਨਹੀਂ ਸੀ ਹੁੰਦੀ। ਇੱਕ ਵਾਰ ਤਾਂ ਲੈਜ਼ਲੋ ਨੇ ਸੋਫੀਆ ਨੂੰ ਅੱਧੀ ਰਾਤ ਨੂੰ ਬਾਥਰੂਮ ਵਿੱਚ ਵੀ ਸ਼ਤਰੰਜ ਖੇਡਦੇ ਦੇਖਿਆ ਸੀ। ਉਹਨਾਂ ਨੂੰ ਸੌਣ ਲਈ ਉਤਸ਼ਾਹਿਤ ਕਰਦੇ ਹੋਏ ਲੈਜ਼ਲੋ ਨੇ ਕਿਹਾ ਸੀ, "ਸੋਫੀਆ, ਸ਼ਤਰੰਜ ਦੇ ਮੋਹਰਿਆਂ ਨੂੰ ਇਕੱਲੇ ਛੱਡ ਦੇ।" ਇਹ ਸੁਣ ਕੇ ਸੋਫੀਆ ਨੇ ਕਿਹਾ ਸੀ, "ਡੈਡੀ, ਇਹ ਮੈਨੂੰ ਇਕੱਲੇ ਨਹੀਂ ਛੱਡਣਗੇ।" ਪੋਲਗਰ ਭੈਣਾਂ ਦਾ ਪਾਲਣ ਪੋਸ਼ਣ ਇੱਕ ਅਜਿਹੇ ਸੱਭਿਆਚਾਰ ਵਿੱਚ ਹੋਇਆ ਸੀ ਜਿੱਥੇ ਸ਼ਤਰੰਜ ਨੂੰ ਸਭ ਤੋਂ ਵੱਧ ਮਹੱਤਵ ਦਿੱਤਾ ਜਾਂਦਾ ਸੀ। ਇਸੇ ਲਈ ਉਹਨਾਂ ਦੀ ਪ੍ਰਸ਼ੰਸਾ ਹੁੰਦੀ ਸੀ। ਉਹਨਾਂ ਨੂੰ ਪੁਰਸਕਾਰ ਮਿਲਦੇ ਸਨ। ਉਹਨਾਂ ਦੇ ਸੰਸਾਰ ਵਿੱਚ ਸ਼ਤਰੰਜ ਦਾ ਜਨੂੰਨ ਸਹਿਜ ਹੀ ਸੀ। ਜਿਵੇਂ ਕਿ ਅਸੀਂ ਦੇਖਾਂਗੇ, ਤੁਹਾਡੇ ਸੱਭਿਆਚਾਰ ਵਿੱਚ ਜੋ ਵੀ ਆਦਤਾਂ ਸਹਿਜ ਹੁੰਦੀਆਂ ਹਨ, ਉਹੀ ਵਰਤਾਅ ਸਭ ਤੋਂ ਵੱਧ ਆਕਰਸ਼ਿਤ ਹੁੰਦੇ ਹਨ। ਸੋ ਜੇਕਰ ਤੁਸੀਂ ਕਿਸੇ ਵੀ ਆਦਤ ਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਉਸ ਨੂੰ ਆਕਰਸ਼ਿਤ ਬਣਾਓ, ਜਿਸ ਵਿੱਚ ਤੁਹਾਨੂੰ ਮਜ਼ਾ ਆਏ, ਤਾਂ ਹੌਲੀ-ਹੌਲੀ ਇਹ ਆਦਤ ਤੁਹਾਡੇ ਜੀਵਨ ਵਿੱਚ ਢਲ ਜਾਏਗੀ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਏਗੀ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਅਗਲੀ ਹੋਰ ਵੀਡੀਓ ਵਿੱਚ। ਆਪਣਾ ਖਿਆਲ ਰੱਖਿਓ। ਧੰਨਵਾਦ।